ਰੋਟੀ ਖਾਧੀ ਏ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਦੋਸਤੋ, ਅੱਜ ਦੀ ਜਿਹੜੀ ਤੁਹਾਡੇ ਨਾਲ ਮੈਂ ਸਟੋਰੀ ਸਾਂਝੀ ਕਰਨ ਲੱਗਿਆ, ਇਹ ਸਟੋਰੀ ਸੁਣਨ ਤੋਂ ਬਾਅਦ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਜ਼ਰੂਰ ਆਉਣਗੇ, ਕਿਉਂਕਿ ਦੋਸਤੋ ਇਹ ਇੱਕ ਗਰੀਬ ਪਰਿਵਾਰ ਦੇ ਨੌਜਵਾਨ ਦੀ ਸਟੋਰੀ ਆ। ਕਿਵੇਂ ਉਹ ਗਰੀਬੀ ਦੇ ਵਿੱਚੋਂ ਨਿਕਲਣ ਦੇ ਲਈ, ਆਪਣੇ ਪਰਿਵਾਰ ਨੂੰ ਦੁੱਖਾਂ ਚੋਂ ਕੱਢਣ ਦੇ ਲਈ ਪਰਦੇਸ ਜਾਂਦਾ ਅਤੇ ਉਹਦੇ ਨਾਲ ਕੀ ਬੀਤਦੀ ਆ। ਦੋਸਤੋ, ਮਨਜੋਤ ਰਾਏਕੋਟ ਦਾ ਰਹਿਣ ਵਾਲਾ, ਜ਼ਿਲ੍ਹਾ Ludhiana, ਤਕਰੀਬਨ ਡੇਢ ਸਾਲ ਪਹਿਲਾਂ ਆਪਣੇ ਘਰ ਦੀ ਮਜਬੂਰੀ ਤੋਂ ਤੰਗ ਹੋ ਕੇ ਆਪਣੇ ਪਰਿਵਾਰ ਦਾ ਬੋਝ ਜਿਹੜਾ ਆਪਣੇ ਮੋਢਿਆਂ 'ਤੇ ਚੱਕ ਕੇ ਦੁਬਈ ਵੱਲ ਨੂੰ ਤੁਰ ਪਿਆ। ਦੋਸਤੋ, ਮਾਪਿਆਂ ਦਾ ਇਕੱਲਾ ਪੁੱਤ ਸੀ ਅਤੇ ਉਹਦੀ ਇੱਕ ਭੈਣ ਸੀ ਜਿਸ ਦਾ ਵਿਆਹ ਹੋਇਆ ਹੋਇਆ ਸੀ। ਦੋਸਤੋ, ਮਨਜੋਤ ਕੁਆਰਾ ਸੀ ਅਤੇ ਮਨਜੋਤ ਆਪਣੀਆਂ ਘਰ ਦੀਆਂ ਮਜਬੂਰੀਆਂ ਕਾਰਨ ਦੁਬਈ ਚਲਾ ਗਿਆ। ਉੱਥੇ ਕੀ ਹੁੰਦਾ ਦੋਸਤੋ, ਦੁਬਈ ਦੇ ਵਿੱਚ ਉਹ ਇੱਕ ਕੰਪਨੀ ਦੇ ਵਿੱਚ, ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਅਤੇ ਉੱਥੇ ਉਹ ਇੱਕ ਕਲੀਨਰ ਦਾ ਕੰਮ ਕਰਦਾ। ਉਸਦੇ ਨਾਲ ਹੋਰ ਵੀ ਬਹੁਤ ਸਾਰੇ ਮੁੰਡੇ ਨੇ ਜਿਹੜੇ ਉੱਥੇ ਕੰਮ ਕਰਦੇ ਨੇ ਅਤੇ ਕੁਝ ਮੁੰਡੇ ਉਸਦੇ ਨਾਲ ਪਾਕਿਸਤਾਨ ਤੋਂ ਵੀ ਕੰਮ ਕਰਦੇ ਨੇ। ਦੋਸਤੋ, ਮਨਜੋਤ ਦੇ ਨਾਲ ਇੱਕ ਮੁੰਡਾ ਪਾਕਿਸਤਾਨ ਦਾ ਵੀ ਰਹਿੰਦਾ ਅਤੇ ਹੋਰ ਪਾਕਿਸਤਾਨ ਦੇ ਮੁੰਡੇ ਵੀ ਉਸ ਜਗ੍ਹਾ ਦੇ ਉੱਤੇ ਕੰਮ ਕਰਦੇ ਸੀਗੇ। ਕੁਝ ਗੱਲਾਂ ਨੂੰ ਲੈ ਕੇ ਜਿਹੜਾ ਮੁੰਡਾ ਮਨਜੋਤ ਦੇ ਨਾਲ ਪਾਕਿਸਤਾਨ ਤੋਂ ਰਹਿੰਦਾ, ਉਹਦਾ ਤਕਰਾਰ ਦੂਜੇ ਪਾਕਿਸਤਾਨੀ ਮੁੰਡਿਆਂ ਨਾਲ ਹੋ ਜਾਂਦਾ ਕਿਸੇ ਗੱਲ ਨੂੰ ਲੈ ਕੇ। ਉਸ ਤੋਂ ਬਾਅਦ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੁੰਦੀ ਆ ਅਤੇ ਗੱਲ ਕਾਫੀ ਵੱਧ ਜਾਂਦੀ ਆ। ਇਸੇ ਗੱਲ ਨੂੰ ਲੈ ਕੇ ਜਿਹੜਾ ਦੂਸਰੇ ਪੱਖ ਦੇ ਮੁੰਡੇ ਹੁੰਦੇ ਨੇ, ਉਹ ਤਕਰੀਬਨ ਬਾਰਾਂ ਤੇਰਾਂ ਮੁੰਡੇ ਇਕੱਠੇ ਆ ਜਾਂਦੇ ਨੇ। ਉਹ ਇਕੱਠੇ ਆ ਕੇ ਇੱਕੇ ਲਖਤ ਹਮਲਾ ਕਰ ਦਿੰਦੇ ਨੇ ਅਤੇ ਜਦੋਂ ਦੋਸਤੋ ਉਹ ਹਮਲਾ ਕਰਦੇ ਨੇ ਤਾਂ ਮਨਜੋਤ ਵੀ ਉਹਨਾਂ ਦੇ ਵਿੱਚ ਉਹਨਾਂ ਨੂੰ ਛੁਡਾਉਣ ਲੱਗ ਜਾਂਦਾ, ਤਾਂ ਉਹ ਮਨਜੋਤ ਨੂੰ ਵੀ ਕੁੱਟਣ ਲੱਗ ਜਾਂਦੇ ਨੇ ਅਤੇ ਜਿਹੜਾ ਮੁੰਡਾ ਲੜਾਈ ਦੇ ਵਿੱਚ ਪਹਿਲਾਂ ਸ਼ਾਮਲ ਹੁੰਦਾ, ਜਿਸ ਦੀ ਲੜਾਈ ਹੁੰਦੀ ਆ ਮੇਨ, ਉਹ ਬੰਦਾ ਉਸ ਟਾਈਮ ਉਸ ਜਗ੍ਹਾ ਤੋਂ ਫਰਾਰ ਹੋ ਜਾਂਦਾ, ਕਿਉਂਕਿ ਉਹਦੇ ਵੀ ਥੋੜ੍ਹੀਆਂ ਮੋਟੀਆਂ ਸੱਟਾਂ ਫੇਟਾਂ ਲੱਗਦੀਆਂ ਨੇ। ਤਾਂ ਦੋਸਤੋ, ਉਹ ਮਨਜੋਤ ਦੇ ਕਾਫੀ ਤੇਜ਼ ਹਥਿਆਰਾਂ ਨਾਲ, ਕਿਰਚਾਂ ਨਾਲ ਹਮਲਾ ਕਰ ਦਿੰਦੇ ਨੇ ਅਤੇ ਮਨਜੋਤ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਦੋਸਤੋ ਉਸ ਨੂੰ ਦੁਬਈ ਦੇ ਹੌਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਕਿ ਮਨਜੋਤ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਅਤੇ ਉਸ ਦੇ ਨਾਲ ਦੇ ਸਾਥੀ ਦਾ ਇਲਾਜ ਚੱਲ ਰਿਹਾ ਹੈ। ਦੋਸਤੋ, ਤਕਰੀਬਨ ਬਾਰਾਂ ਪਾਕਿਸਤਾਨੀ ਮੁੰਡਿਆਂ ਨੇ ਇੱਕ ਪਰਿਵਾਰ ਦਾ ਜਿਹੜਾ ਮੁਖੀ ਸੀ, ਇੱਕ ਘਰ ਦਾ ਬੱਚਾ ਸੀ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਇੱਕ ਗਰੀਬ ਪਰਿਵਾਰ ਦਾ ਮੋਢੇ ਨਾਲ ਮੋਢਾ ਲਾ ਕੇ ਤੁਰਨ ਵਾਲਾ ਬੱਚਾ ਸੀ, ਇਸ ਜਹਾਨ ਤੋਂ ਤੋਰ ਦਿੱਤਾ। ਦੋਸਤੋ, ਛੋਟੀ ਜਿਹੀ ਗੱਲ ਨੇ ਐਡਾ ਵੱਡਾ ਵਿਵਾਦ ਖੜ੍ਹਾ ਕਰ ਦਿੱਤਾ। ਪਰ ਸੋਚਣ ਵਾਲੀ ਗੱਲ ਇਹ ਹੈ, ਹੁਣ ਇਹਦੇ 'ਤੇ ਐਕਸ਼ਨ ਕੀ ਆਉਂਦਾ। ਦੋਸਤੋ, ਜਿਹੜੇ ਚਾਰ ਮੁੰਡੇ ਨੇ ਉਹਨਾਂ ਦੇ ਵਿੱਚੋਂ ਉਹ ਦੁਬਈ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ ਅਤੇ ਬਾਕੀ ਉੱਥੋਂ ਫਰਾਰ ਹੋ ਗਏ ਸੀ। ਦੋਸਤੋ, ਬਹੁਤ ਹੀ ਮੰਦਭਾਗੀ ਘਟਨਾ ਇਹ, ਅਤੇ ਪਰਿਵਾਰ ਨੇ ਸਰਕਾਰ ਨੂੰ ਅਪੀਲ ਵੀ ਕੀਤੀ ਆ ਅਤੇ ਉਹਨਾਂ ਨੇ ਐਮਪੀ ਅਮਰ ਸਿੰਘ ਨਾਲ ਵੀ ਮੁਲਾਕਾਤ ਕੀਤੀ ਅਤੇ ਉਹਨਾਂ ਨੇ ਭਰੋਸਾ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਜਲਦ ਮਨਜੋਤ ਦੀ ਜਿਹੜੀ ਲਾਸ਼ ਆ ਉਹ ਭਾਰਤ ਲੈ ਕੇ ਆਵਾਂਗੇ, ਅਤੇ ਐਮਪੀ ਅਮਰ ਸਿੰਘ ਨੇ ਚਿੱਠੀ ਆ ਜਿਹੜੀ ਦਿੱਲੀ ਨੂੰ ਭੇਜ ਦਿੱਤੀ ਸੀ। ਦੋਸਤੋ, ਸਾਰਾ ਪਿੰਡ ਪੂਰੀ ਸੋਗ ਦੀ ਲਹਿਰ ਦੇ ਵਿੱਚ ਆ ਤੇ ਬਹੁਤ ਹੀ ਮੰਦਭਾਗੀ ਘਟਨਾ ਗੀ। ਦੋਸਤੋ, ਇਹ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਹੈ ਕਿ ਇਸ ਵੀਡੀਓ ਤੋਂ ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰ ਹੋਣਾ ਜ਼ਰੂਰੀ ਆ, ਕਿਉਂਕਿ ਸਮਾਂ ਬਹੁਤ ਮਾੜਾ ਗਾ। ਇਸ ਕਰਕੇ ਹਰ ਥਾਂ 'ਤੇ ਸਾਨੂੰ ਸੋਚ ਵਿਚਾਰ ਕੇ ਪੈਰ ਰੱਖਣਾ ਚਾਹੀਦਾ। ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।